ਬਾਲਾਂ ਦੇ ਪਾਸੇ ਲਗਾਤਾਰ ਟੌਪ ਇਸ ਵੇਲੇ ਹੁਣ 101 ਕਰਨ ਵਾਲੇ ਦੀ ਗੰਗਾ ਨਗਰੀ ਹੈ। ਲੱਭ ਕਹਿੰਦੇ ਸੁਖੀ ਬਾਲ ਪਾਉਣ ਦੇ ਲਈ ਤਿਆਰ। ਵਾਹ ਸੁਖੀ ਬਾਲਾ। ਉਧਰ ਚੇਤਨ ਬੋਰਾ ਜੀ ਸਾਡੇ ਬਹੁਤ ਸਤਿਕਾਰਯੋਗ ਨੇ। ਫਸ ਗਈ ਹੈ ਕੁੰਡੀ ਹੈ, ਬਾਹਰ ਬੈਠੇ ਲੋਕੀ ਉਧਰ ਸ੍ਰੀ
ਤਾਂ ਦੇਖੋ। ਆ ਜਾਓ, ਕੋਈ ਨਹੀਂ, ਆ ਜਾਓ।
ਪੱਤਰਕਾਰ ਸਾਹਿਬ ਵੀ ਸਾਡੇ ਦਰਮਿਆਨ ਜਿਹੜੇ ਵਿਸ਼ੇਸ਼ ਤੌਰ ਤੇ
ਆ ਜਾਓ, ਆ ਜਾਓ, ਆ ਜਾਓ।
ਕਮਲਪਾਲ ਸਿੰਘ ਜੀ ਪੁੱਜੇ ਦੇ ਨਾਲ ਜਗਪਾਲ ਸਿੰਘ ਜੀ ਅਬੁਲ ਖੁਰਾਣਾ ਸਾਡੇ ਬਹੁਤ ਸਤਿਕਾਰਯੋਗ ਨੇ। ਬਹੁਤ ਵੱਡਾ ਧੰਨਵਾਦ ਸਰਦਾਰ ਗੁਰਨਾਮ ਸਿੰਘ ਜੀ ਅਬੁਲ ਖੁਰਾਣਾ, ਉਹ ਸਿੰਚਾਈ ਮੰਤਰੀ ਸਿੰਘ ਅਬੁਲ ਖੁਰਾਣਾ ਸਾਹਿਬ, ਉਹਨਾਂ ਤੇ ਤਾਈ ਜਾਂਦੀ ਹੈ। ਬਹੁਤ ਵੱਡਾ ਧੰਨਵਾਦ ਹੈ।
ਤਿਆਰ ਬਰ ਤਿਆਰ ਹੀ ਬੁੱਕਦਾ ਏ ਇੰਜ ਜਿਵੇਂ ਸ਼ੇਰ ਬੁੱਕੇ ਮੇਲੇ ਵਿੱਚ, ਅੰਗਰੇ ਦੇ ਮੇਲੇ ਵਿੱਚ ਬੁੱਕਦਾ ਏ ਇਉਂ ਜਦੋਂ ਸ਼ੇਰ ਬੁੱਕੇ ਮੇਲੇ ਵਿੱਚ। ਲਓ ਸਮਾਂ ਕਪਲ ਨਾਮ ਰੱਖਿਆ ਮਾਪਿਆਂ ਨੇ, ਜਗਦੀਸ਼ ਜੀ ਬਹਿੜੀ ਵਾਲੇ ਮਾਣ ਕਰਦੇ ਆ।
ਕੀਤਾ ਗਿਆ ਅੱਜ ਦਾਣਾ ਮੰਡੀ malout ਦੇ ਵਿੱਚ, ਕੀ ਕਹਿਣਾ ਚਾਹੋਗੇ ਇਸ ਬਾਰੇ?
ਸਭ ਤੋਂ ਪਹਿਲਾਂ ਮੈਂ ਇਹ ਕਹਿਣਾ ਚਾਹੁੰਦਾ ਹਾਂ ਵੀ ਜਿਹੜੀ ਇੱਥੇ ਭੋਲੇ ਕੀ ਫੌਜ ਹੈ, ਮੇਰੇ ਨਾਲ ਖੜ੍ਹੇ ਨੇ ਸਾਥੀ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਔਰ ਗੁਰੂ ਨਾਨਕ ਸਪੋਰਟਸ ਕਲੱਬ ਦਾ ਜਿਹੜਾ ਹੈਗਾ ਉਹ ਯੋਗਦਾਨ ਹੈ ਬਹੁਤ ਵੱਡਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਔਰ ਨੌਜਵਾਨਾਂ ਨੂੰ ਜਿਹੜਾ ਖੇਡਾਂ ਦੇ ਵਿੱਚ ਲਿਆਉਣਾ ਅਤੇ ਉਹਨਾਂ ਵਾਸਤੇ ਸਾਰੇ ਪ੍ਰਬੰਧ ਕਰਨੇ। ਔਰ ਅੱਜ ਜੋ ਹਾਲਾਤ ਨੇ ਪੰਜਾਬ ਦੇ, ਤੁਸੀਂ ਸਮਝ ਰਹੇ ਹੋ ਬਈ ਬਹੁਤ ਬੁਰਾ ਹਾਲ ਹੈ ਨਸ਼ਿਆਂ ਦਾ, ਪਿੰਡੋਂ ਪਿੰਡੀ ਨਸ਼ੇ ਫੈਲ ਰਹੇ ਨੇ ਔਰ ਇਹ ਜੋ ਕਦਮ ਚੱਕਿਆ ਇਹਨਾਂ ਨੇ ਅਤੇ ਰੁਝਾਨ ਵਧਾਉਣ ਵਾਸਤੇ ਖੇਡਾਂ ਦੇ ਵਿੱਚ ਨੌਜਵਾਨਾਂ ਦਾ, ਮੈਂ ਇਹਦਾ ਸਵਾਗਤ ਕਰਦਾ, ਕਾਂਗਰਸ ਪਾਰਟੀ ਸਵਾਗਤ ਕਰਦੀ ਹੈ। ਔਰ ਮੈਨੂੰ ਉਮੀਦ ਸੀ ਕਿ ਆਮ ਆਦਮੀ ਪਾਰਟੀ ਕੋਈ ਨਾ ਕੋਈ ਨੌਜਵਾਨਾਂ ਵਾਸਤੇ ਸਟੇਡੀਅਮ, ਖੇਡਾਂ ਦੇ ਵਾਸਤੇ ਕੋਈ ਸੁਵਿਧਾ ਦੇਣੀ ਚਾਹੀਦੀ ਸੀ ਉਹਨਾਂ ਨੂੰ ਔਰ ਉਸ 'ਤੇ ਉਹਨਾਂ ਦਾ ਤਵੱਜੋ ਹੋਣੀ ਚਾਹੀਦੀ ਸੀ, ਪਰ ਅਫਸੋਸ ਹੈ ਕਿ ਉਸ 'ਤੇ ਉਹਦੀ ਤਵੱਜੋ ਹੈ ਨਹੀਂ।
ਬਾਕੀ ਜੇ ਗੱਲ ਕਰੀਏ ਇਹਨਾਂ ਹਲਕਿਆਂ ਦੇ ਵਿੱਚ ਦੋ ਦੋ ਮੰਤਰੀ ਹੋਣ ਦੇ ਬਾਵਜੂਦ ਵੀ, ਜਿਵੇਂ ਤੁਸੀਂ ਕਿਹਾ ਕਿ ਸਟੇਡੀਅਮ ਦੀ ਬਹੁਤ ਘਾਟ ਹੈਗੀ ਹੈ।
ਦੇਖੋ, ਗੱਲ ਇਹ ਹੈ ਕਿ ਜਦੋਂ ਸਰਕਾਰ ਤੋਂ ਬਾਅਦ ਸੀ ਹੋਰ ਗੱਲਾਂ ਸੀ, ਜਦੋਂ ਸਰਕਾਰ 'ਚ ਆ ਗਏ ਤਾਂ ਹੋਰ ਗੱਲਾਂ ਨੇ। ਇਹ ਤਾਂ ਕੇਜਰੀਵਾਲ ਸਾਹਿਬ ਦੀ ਚਾਕਰੀ ਕਰ ਲੈਣ ਉਹ ਬਹੁਤ ਹੈ। ਪੰਜਾਬ ਦੇ ਲੋਕਾਂ ਪ੍ਰਤੀ ਕੋਈ ਵੀ ਸੋਚ, ਕੋਈ ਵੀ ਉਹਨਾਂ ਦੇ ਦੁੱਖ ਦੇ ਸੁੱਖ ਦੇ ਦੀ ਜਿਹੜੀ ਸੋਚ ਹੈ, ਉਹ ਇਸ ਆਮ ਆਦਮੀ ਪਾਰਟੀ ਕੋਲੇ ਹੈ ਹੀ ਨਹੀਂ।
ਜਿਵੇਂ ਤੁਸੀਂ ਗੱਲ ਕੀਤੀ ਹੈਗੀ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਅਲਾਈਅੰਸ ਦੀ ਵੀ ਗੱਲ ਚੱਲ ਰਹੀ ਹੈਗੀ ਹੈ, ਤਾਂ ਜੇਕਰ ਇਹਨਾਂ ਦਾ ਅਲਾਈਅੰਸ ਹੋ ਜਾਂਦਾ ਤਾਂ ਕਿਸ ਤਰ੍ਹਾਂ ਵਿਚਰਨਗੇ?
ਪਰ ਜਿਹੜੇ ਦੋ
ਇਹ ਅਲਾਇੰਸ ਹਾਈ ਕਮਾਂਡ ਨੇ ਡਿਸਾਈਡ ਕਰਨਾ ਹੈ ਔਰ ਸਾਡੀ ਜਿਹੜੀ ਸਟੇਟ ਦੀ ਲੀਡਰਸ਼ਿਪ ਹੈ, ਉਹਨਾਂ ਨੇ ਹਾਈ ਕਮਾਂਡ ਨੂੰ ਪੂਰਾ ਜਾਣਕਾਰੀ ਦੇਤੀ ਹੈ ਕਿ ਥੱਲੇ ਸੈਂਟੀਮੈਂਟ ਕੀ ਹੈ, ਲੋਕਾਂ ਦੇ ਵਿੱਚ ਸੈਂਟੀਮੈਂਟ ਕੀ ਹੈ, ਪਿੰਡੋਂ ਪਿੰਡੀ ਸੈਂਟੀਮੈਂਟ ਕੀ ਹੈ ਲੋਕਾਂ ਦਾ। ਔਰ ਇਹ ਫੈਸਲਾ ਮੈਂ ਸਮਝਦਾ ਕਿ ਹਾਈ ਕਮਾਂਡ ਬੜਾ ਸੋਚ ਸਮਝ ਕੇ ਕਰੂਗੀ ਔਰ ਹਜੇ ਤੱਕ ਕੋਈ ਫੈਸਲਾ ਹੋਇਆ ਨਹੀਂ।
ਬਾਈ ਜਿਹੜਾ 2 ਸਾਲ ਦਾ ਟਰਮ ਰਿਹਾ, 2 ਸਾਲ ਦੇ ਵਿੱਚ ਲੰਬੀ ਦੇ ਹਾਲਾਤ ਨੂੰ ਤੁਸੀਂ ਕਿਵੇਂ ਮੰਨਦੇ ਹੋ ਤੇ ਬੀਇੰਗ ਏ ਮਿਨਿਸਟਰ ਤੋਂ ਬਾਅਦ ਕੀ ਇੱਥੇ ਕੋਈ ਬਦਲਾਅ ਲੰਬੀ 'ਚ ਵਿਖਿਆ ਉਸ ਤਰ੍ਹਾਂ ਦਾ?
ਮੈਂ ਇਹ ਸਮਝਦਾ ਕਿ 2 ਸਾਲ ਹੋ ਗਏ ਸਰਕਾਰ ਬਣੀ ਨੂੰ, ਔਰ ਜੇ ਮੈਂ ਇਹ ਗੱਲ ਕਵਾਂ ਤਾਂ ਤੁਸੀਂ ਇਸ ਦੀ ਪੁਸ਼ਟੀ ਵੀ ਕਰ ਸਕਦੇ ਹੋ ਕਿ ਜਿਹੜੇ ਲੰਮੀ ਹਲਕੇ ਦੇ ਮੰਤਰੀ ਬਣੇ ਨੇ, ਉਹ ਸ਼ਾਇਦ ਹਜੇ ਜਿੰਨੇ ਸਾਰੇ ਪਿੰਡ ਨੇ ਉਹਨਾਂ ਪਿੰਡਾਂ ਦਾ ਦੌਰਾ ਵੀ ਨਹੀਂ ਕਰ ਪਾਏ। ਔਰ ਜਿਹੜੇ ਵਿਕਾਸ ਦੀ ਗੱਲ ਕਰੀਏ ਜਾਂ ਕੋਈ ਕੰਮਾਂ ਦੀ ਗੱਲ ਕਰੀਏ, ਉਹ ਇਹਨਾਂ ਕੋਲੇ ਇੱਕ ਹੀ ਲਾਪ ਹੈ ਕਿ ਖਜ਼ਾਨਾ ਖਾਲੀ ਹੈ। ਸਿਰਫ ਖਜ਼ਾਨਾ ਸਾਰੇ ਦੇਸ਼ ਵਾਸਤੇ ਖੁੱਲ੍ਹਾ ਹੈ, ਇਹਨਾਂ ਦੇ ਇਸ਼ਤਿਹਾਰਬਾਜ਼ੀ ਵਾਸਤੇ ਖੁੱਲ੍ਹਾ ਹੈ, ਪਰ ਲੋਕਾਂ ਦੇ ਜਿਹੜੇ ਛੋਟੇ ਛੋਟੇ ਕੰਮ ਨੇ ਉਸ ਵਾਸਤੇ ਖਜ਼ਾਨਾ ਖਾਲੀ ਹੈ ਇਹਨਾਂ ਦਾ।
ਜਿਵੇਂ ਕਿ ਆਮ ਆਮ ਆਦਮੀ ਪਾਰਟੀ ਕਲੀਨਿਕ ਖੋਲ੍ਹੇ ਸੀ ਇਹਨੇ, ਹੁਣ ਕੇਂਦਰ ਨੇ ਵੀ ਕਿਹਾ ਕਿ ਇਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ। ਦੂਜੇ ਪਾਸੇ ਜਿਹੜਾ ਹੈਗਾ ਇਹਨਾਂ ਨੇ ਕਿਹਾ ਸੀ ਵੀ VIP culture ਨੂੰ ਖਤਮ ਕਰਾਂਗੇ, ਪਰ ਵੱਡੇ ਵੱਡੇ ਪੋਸਟਰਾਂ ਦੇ ਉੱਤੇ ਜਿਹੜਾ ਖਰਚ ਕੀਤਾ ਜਾ ਰਿਹਾ।
ਸਾਰਾ ਪੰਜਾਬ ਠੱਗਿਆ ਠੱਗਿਆ ਮਹਿਸੂਸ ਕਰਦਾ ਹੈ, ਚਾਹੇ ਉਹ ਗਰੀਬ ਵਰਗ ਹੈ, ਚਾਹੇ ਉਹ ਇੰਡਸਟਰੀਲਿਸਟ ਹੈ, ਚਾਹੇ ਉਹ ਨੌਕਰੀਆਂ ਕਰਨ ਵਾਲਾ ਪੇਸ਼ੇਦਾਰ ਆਦਮੀ ਹੈ, ਸਰਕਾਰੀ ਨੌਕਰੀਆਂ ਕਰਨ ਵਾਲਾ ਹੈ, ਸਾਰਿਆਂ ਦਾ ਇੱਕ ਜਿਹੜਾ ਸੈਂਟੀਮੈਂਟ ਹੈ ਉਹ ਇਹ ਹੈ ਕਿ ਉਹ ਠੱਗੇ ਠੱਗੇ ਮਹਿਸੂਸ ਕਰਦੇ ਨੇ। ਜਦੋਂ ਇਹ ਸਰਕਾਰ ਤੋਂ ਬਾਹਰ ਸੀ ਇਹਨਾਂ ਦੀਆਂ ਗੱਲਾਂ ਹੋਰ ਸੀ, ਜਦੋਂ ਇਹ ਸਰਕਾਰ ਦੇ ਵਿੱਚ ਆ ਗਏ ਇਹਨਾਂ ਦੀਆਂ ਗੱਲਾਂ ਹੋਰ ਨੇ। ਮੈਂ ਸਮਝਦਾ ਕਿ ਮੁੱਖ ਮੰਤਰੀ ਤੇ ਮੰਤਰੀ ਸਿਰਫ ਇੱਕ ਹੀ ਹੈ, ਬਾਕੀ ਤਾਂ ਸਾਰੇ ਨਾਲ ਜਿਵੇਂ ਡੱਬੇ ਹੁੰਦੇ ਨੇ, ਜਿੱਧਰ ਨੂੰ ਇੰਜਣ ਤੁਰਿਆ ਜਾਂਦਾ ਮਗਰ ਡੱਬੇ ਤੁਰੇ ਜਾਂਦੇ ਨੇ, ਉਹ ਹਾਲ ਹੈ। ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ ਇੱਥੇ ਕਿ ਅੱਜ ਨੌਜਵਾਨਾਂ ਵਾਸਤੇ ਔਰ ਜਿਹੜੇ ਨੌਜਵਾਨ ਖੇਡਾਂ ਦੇ ਵਿੱਚ ਰੁਝਾਨ ਰੱਖਦੇ ਨੇ, ਚਾਹੇ ਉਹ ਕਿਸੇ ਕਿਸਮ ਦੀ ਖੇਡ ਹੈ, ਚਾਹੇ ਉਹ ਕਬੱਡੀ ਹੈ, ਚਾਹੇ ਕ੍ਰਿਕਟ ਹੈ, ਹਾਕੀ ਹੈ, ਫੁੱਟਬਾਲ ਹੈ, ਮੈਂ ਆਪ ਦੇ ਰਾਹੀਂ ਅਪੀਲ ਕਰਨਾ ਚਾਹੁੰਦਾ ਇੰਡਸਟਰੀ ਨੂੰ, ਪੰਜਾਬ ਦੀ ਇੰਡਸਟਰੀ ਨੂੰ, ਉਹਨਾਂ ਕੋਲੇ ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਟੀ ਦਾ ਇੱਕ ਬਜਟ ਹੁੰਦਾ ਹੈ, ਜਿਹੜਾ ਕਿ ਆਮ ਮੈਂ ਦੇਖਿਆ ਸਰਕਾਰਾਂ ਗਲ 'ਚ ਅੰਗੂਠਾ ਦੇ ਕੇ ਤੇ ਇਹਨਾਂ ਤੋਂ ਅਫਸਰ ਜਿਹੜੇ ਹੈਗੇ ਨੇ ਉਹ ਕਿਤੇ ਨਾ ਕਿਤੇ ਆਪਦੇ ਹਿਸਾਬ ਨਾਲ ਕਢਵਾ ਕੇ ਤੇ ਆਪਦੇ ਤਰੀਕੇ ਨਾਲ ਲਾਉਂਦੇ ਨੇ। ਪਰ ਜੇ ਇਹੀ ਬਜਟ ਜਿਹੜਾ ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਟੀ ਦਾ ਬਜਟ ਹੈ ਇੰਡਸਟਰੀਲਿਸਟਾਂ ਨੂੰ ਖੇਡਾਂ ਦੇ ਰੁਝਾਨ ਦੇ ਵਿੱਚ ਲਾਇਆ ਜਾਵੇ ਤਾਂ ਮੈਂ ਸਮਝਦਾ ਪੰਜਾਬ ਦਾ ਇਹਦੇ ਨਾਲ ਬਹੁਤ ਵੱਡਾ ਫਾਇਦਾ ਹੋ ਸਕਦਾ ਹੈ। ਇੱਥੇ ਸਾਡੇ ਸਾਰੇ ਨੌਜਵਾਨ ਖੜ੍ਹੇ ਨੇ, ਇਹ ਇਸ ਗੱਲ ਦੀ ਹਾਮੀ ਭਰਦੇ ਹੈ ਕਿ ਜੇ ਜਿਹੜੀ ਇੰਡਸਟਰੀ ਹੈ, ਜਿਹੜਾ ਉਹਨਾਂ ਦਾ ਸੋਸ਼ਲ ਰਿਸਪੌਂਸਿਬਿਲਟੀ ਦਾ ਬਜਟ ਹੈ, ਜੇ ਉਹ ਹਾਕੀ, ਫੁੱਟਬਾਲ, ਐਥਲੈਟਿਕਸ, ਕ੍ਰਿਕਟ ਇਹਨਾਂ ਸਾਰੀਆਂ ਖੇਡਾਂ ਦੇ ਵਿੱਚ ਲਾਉਣ ਤਾਂ ਪੰਜਾਬ ਨੂੰ ਸ਼ਾਇਦ ਨਸ਼ੇ ਦੇ ਵਿੱਚੋਂ ਕੱਢਿਆ ਜਾ ਸਕਦਾ ਹੈ ਤੇ ਨੌਜਵਾਨਾਂ ਦਾ ਰੁਝਾਨ ਹੈ ਜਿਹੜਾ ਉਹ ਖੇਡਾਂ ਵੱਲ ਕੀਤਾ ਜਾ ਸਕਦਾ।